ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
सैलाब से मुतासिर लोगों के लिए सामान इकट्ठा कर रहे हैं, पैसा इकट्ठा कर रहे हैं, राशन इकट्ठा कर रहे हैं। आज हम वो राशन लेकर के यहाँ पर तशरीफ़ लाए। गांव हैं वो सैलाब के अंदर मुतासिर हो चुके हैं, उन लोगों की जान बचाई जाए, उनके जानवरों की जान बचाई जाए। तकरीबन 15-20 फुट पानी ऊपर घूम रहा है। किसी के घर ख़त्म हो गए, उनके घर बना करके देना, किसी की खेतियां ख़त्म हो गई, उनको खेती बना करके देना, किसी की दुकानें ख़त्म हो गई, उनको दुकान का या कारोबार चला करके देना, गायें या इसी तरीके से भैंस वो इसमें पानी में दूसरे मुल्क में चली गई, पड़ोस मुल्क के अंदर चली गई हैं। ये कौमी फरीज़ा है और इसी को इंसानियत का फरीज़ा बोलते हैं। आप सबके साथ हम आपके गम में शरीक हैं, आपकी इस पीड़िती के अंदर हम भी शरीक हैं। हमें भी दिल से उसकी तकलीफ हो रही है।
ਹੜ੍ਹਾਂ ਨਾਲ ਕਿਵੇਂ ਅੱਧਾ ਪੰਜਾਬ ਡੁੱਬਿਆ ਪਿਆ ਹੈ, ਪਸ਼ੂਆਂ ਦਾ ਵੀ ਬੁਰਾ ਹਾਲ ਹੈ, ਮੌਤਾਂ ਵੀ ਹੋਈਆਂ ਨੇ, ਫਸਲਾਂ ਵੀ ਤਬਾਹ ਹੋ ਗਈਆਂ। ਜਦੋਂ ਇੰਨੀ ਬਰਬਾਦੀ ਤਬਾਹੀ ਹੋਈ ਹੈ ਤਾਂ ਹਰ ਇਨਸਾਨ ਦਾ ਜਿਹੜਾ ਮਨ ਹੈ ਪਸੀਜਿਆ ਗਿਆ। ਤਾਂ ਅਸੀਂ ਵੀ ਦੁੱਖ ਵੰਡਾਉਣ ਆਏ ਹਾਂ ਆਪਦੇ ਭਾਈਆਂ ਦਾ, ਦੇਗਾਂ ਲੈ ਕੇ ਆਏ ਹਾਂ ਨਮਕੀਨ ਚੌਲਾਂ ਦੀਆਂ। ਕੁਦਰਤ ਦੀ ਕਰੋਪੀ ਮੰਨ ਲਓ ਇਹਨੂੰ, ਚਲੋ ਫਿਰ ਉਹਦੇ 'ਚ ਤਾਂ ਕੋਈ ਜਾਤ ਨਹੀਂ ਆਉਂਦੀ ਮੂਹਰੇ, ਸਾਰੇ ਲੋਕਾਂ ਦਾ ਨੁਕਸਾਨ ਹੋਇਆ ਹੈ। ਉਹਨੇ ਨਾ ਹਿੰਦੂ ਦੇਖਿਆ, ਨਾ ਮੁਸਲਮਾਨ ਦੇਖਿਆ, ਨਾ ਸਿੱਖ ਦੇਖਿਆ, ਨਾ ਈਸਾਈ। ਜਿਹਦੀ ਵੀ ਫਸਲ ਆ ਗਈ, ਜੋ ਵੀ ਬੰਦਾ ਵਿੱਚ ਆ ਗਿਆ, ਪਾਣੀ ਦੇ ਫੇਟ 'ਚ ਆ ਗਿਆ, ਕਿੰਨੇ ਲੋਕ ਮਰ ਗਏ, ਕਿੰਨੇ ਪਸ਼ੂ ਮਰ ਗਏ, ਫਸਲਾਂ ਮਰ ਗਈਆਂ। ਤਾਂ ਦੇਖੋ, ਇਹ ਜਾਤ ਪਾਤ ਦਾ ਕੋਈ ਮਾਮਲਾ ਨਹੀਂ, ਇਹ ਤਾਂ ਇਨਸਾਨੀਅਤ ਦਾ ਮਾਮਲਾ ਹੀ। ਦੇਖੋ, ਹਰ ਇਨਸਾਨ ਨੂੰ ਦੁੱਖ ਹੋਣਾ ਚਾਹੀਦਾ ਹੈ। ਦੇਸ਼ 1947 'ਚ ਆਜ਼ਾਦ ਹੋਇਆ ਤੇ ਪੰਜਾਬ ਬਰਬਾਦ ਹੋਇਆ ਉਸ ਟਾਈਮ। ਅੱਧਾ ਪੰਜਾਬ ਉੱਧਰ ਛੱਡਤਾ, ਅੱਧਾ ਇੱਧਰ ਛੱਡਤਾ।
ਇਹ ਦੇਖੋ ਜੀ, ਅੱਜ ਪਿੰਡ ਬਸਤੀ ਰਾਮ ਲਾਲ ਦੇ ਵਿੱਚ ਤਕਰੀਬਨ ਇੱਥੋਂ 150 ਕਿਲੋਮੀਟਰ ਲਗਭਗ ਦੂਰ ਤੋਂ ਮਲੇਰਕੋਟਲੇ ਦੀ ਧਰਤੀ ਤੋਂ, ਜਿੱਥੇ ਮਲੇਰਕੋਟਲੇ ਰਾਜੇ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ, ਸੋ ਉਸ ਧਰਤੀ ਦੇ ਉੱਪਰੋਂ ਜਿਹੜਾ ਅੱਜ ਮਲੇਰਕੋਟਲੇ ਤੋਂ ਸਾਡੇ ਵੀਰ ਇੱਥੇ ਪਹੁੰਚੇ ਨੇ ਮੁਸਲਿਮ ਭਾਈਚਾਰੇ ਦੇ, ਸੋ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉੱਥੋਂ ਰਾਹਤ ਸਮੱਗਰੀ ਲੈ ਕੇ ਆਏ ਨੇ। ਬੇਸ਼ੱਕ ਸਾਡੇ ਕੋਲੇ ਰਾਹਤ ਸਮੱਗਰੀ ਵੀ ਨਾ ਲੈ ਕੇ ਆਉਂਦੇ, ਸਾਡਾ ਪਤਾ ਲੈਣ ਵਾਸਤੇ ਆ ਜਾਂਦੇ, ਸੋ ਸਾਨੂੰ ਤਾਂ ਵੀ ਇੰਨੀ ਹੀ ਖੁਸ਼ੀ ਹੋਣੀ ਸੀ। ਸੋ ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਜਿਹੜਾ ਇੱਥੇ ਅੱਜ ਚੌਲਾਂ ਦੀ ਬਰਿਆਨੀ ਆਪਦੇ ਘਰਾਂ ਦੇ ਵਿੱਚੋਂ ਜਿਹੜਾ ਉੱਥੇ ਬਣਵਾ ਕੇ ਇੱਥੇ ਲੈ ਕੇ ਆਏ ਨੇ, ਔਰ ਵੀ ਜਿਹੜਾ ਰਾਸ਼ਨ ਜਿਹੜਾ ਇੱਥੇ ਸੁੱਕੀਆਂ ਰਸਤਾਂ ਜਿਹੜੀਆਂ ਨੇ ਉਹ ਲੈ ਕੇ ਆਏ ਨੇ। ਸੋ ਅੱਜ ਉਹਨਾਂ ਨੇ ਇੱਕ ਮਿਸਾਲ ਇਹਨਾਂ ਨੇ ਕਾਇਮ ਕੀਤੀ ਆ ਕਿ hindu, sikh, muslim, ਈਸਾਈ ਇਹ ਸਾਰੇ ਭਾਈ ਭਾਈ। ਸੋ ਜਿੱਥੇ ਸਰਕਾਰਾਂ ਫੋਟੋ ਦੀ ਰਾਜਨੀਤੀ ਖੇਡਦੀਆਂ ਨੇ, ਜਿੱਥੇ ਸਰਕਾਰਾਂ ਵੰਡੀ ਪਾਉਂਦੀਆਂ ਨੇ, ਅੱਜ ਉੱਥੇ ਇੱਕ ਫਿਰ ਮਿਸਾਲ ਕਾਇਮ ਕਰ ਦਿੱਤੀ ਏ। ਸਮੇਂ-ਸਮੇਂ ਤੇ ਜਿਹੜੀ ਇਹ ਸਿੱਖਾਂ ਨੇ ਜਾਂ ਮੁਸਲਮਾਨਾਂ ਨੇ ਜਾਂ ਹਿੰਦੂਆਂ ਨੇ ਮਿਸਾਲ ਇਹ ਕਾਇਮ ਕੀਤੀ ਕਿ ਸਾਡੇ ਵਿੱਚ ਕੋਈ ਵੀ ਵਖਰੇਵਾ ਨਹੀਂ ਹੈ। ਸੋ ਅੱਜ ਇੱਕ ਵਾਰ ਫਿਰ ਜਿੱਥੇ ਕਿ ਪੂਰੇ ਤਕਰੀਬਨ ਪੌਣੇ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਡੁੱਬਿਆ ਪਿਆ, ਉੱਥੇ ਅੱਜ ਮੁਸਲਿਮ ਭਾਈਚਾਰੇ ਨੇ ਆ ਕੇ ਇੱਕ ਫਿਰ ਮਿਸਾਲ ਕਾਇਮ ਕੀਤੀ ਹੈ ਕਿ ਸਾਡੇ 'ਚ ਕੋਈ ਵਖਰੇਵਾ ਨਹੀਂ, ਅਸੀਂ ਸਾਰੇ ਇੱਕ ਹੀ ਹਾਂ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
आज हम सब के सब यहाँ पर पूरे मलेरकोटला के लोग इन सैलाब से मुतासिर लोगों के लिए सामान इकट्ठा कर रहे हैं, पैसा इकट्ठा कर रहे हैं, राशन इकट्ठा कर रहे हैं। तो उसमें से कुछ सामान लेकर के हम यहाँ पर आए थे ताकि मुआयना कर लिया जाए कि किस चीज़ की वहाँ पर ज़रूरत है, फिर वही चीज़ वहाँ पर पहुँचाई जाएगी। तो इसलिए आज हम वो राशन लेकर के यहाँ पर तशरीफ़ लाए।
ਕਿਸ ਤਰ੍ਹਾਂ ਸਾਰਾ ਮਹਿਸੂਸ ਕਿਸ ਤਰ੍ਹਾਂ ਹੋ ਰਿਹਾ ਹੈ?
महसूस ये हो रहा है कि यहाँ तकरीबन यहाँ से 5-7 किलोमीटर दूरी पर काफ़ी जो देहात हैं, गांव हैं, वो सैलाब के अंदर मुतासिर हो चुके हैं। अब मेरी इसके लिए अपील ये है सबसे कि उन लोगों के लिए ज़्यादा से ज़्यादा हम वक्त दे करके उन लोगों की जान बचाई जाए, उनके जानवरों की जान बचाई जाए और मुसलसल ताउन रखा जाए, मुसलसल ताउन रखा जाए। इसलिए कि ताउन रखने से फ़ायदा ये होगा कि जिस वक्त ये पानी ख़त्म होगा, तकरीबन 15-20 फुट पानी ऊपर घूम रहा है और अभी चढ़ ही रहा है पानी, जब ये पानी कम कम हो जाएगा तो इन लोगों को उस वक्त पैसे की और हमारी माली ताउन की, मसलन किसी के घर ख़त्म हो गए उनके घर बना करके देना, किसी की खेतियाँ ख़त्म हो गई उनको खेती बना करके देना, किसी की दुकानें ख़त्म हो गई उनको दुकान का या कारोबार चला करके देना, किसी के मज्जा यानी कि उनके गायें या इसी तरीके से भैंस वो इसमें पानी में दूसरे मुल्क में चली गई, पड़ोस मुल्क के अंदर चली गई हैं, तो उन लोगों के लिए रोज़गार का इंतज़ाम करना ये हमारा सबका फरीज़ा है और ये कौमी फरीज़ा है और इसी को इंसानियत का फरीज़ा बोलते हैं।
ਸਰ, ਗੱਲ ਇੱਕ ਹੋਰ ਕਹੀਏ ਕਿ ਜਾਤੀਵਾਦ ਹਮੇਸ਼ਾ ਕੀਤਾ ਜਾਂਦਾ, ਹਿੰਦੂ ਜਾਂ ਸਿੱਖ ਜਾਂ ਮੁਸਲਮਾਨ ਦੇ ਵਿੱਚ ਇਹ ਹਮੇਸ਼ਾ ਪਾੜ ਪਾਇਆ ਜਾਂਦਾ ਹੈਗਾ, ਤੇ ਤੁਸੀਂ ਅੱਜ ਲੈ ਕੇ ਆਏ ਜੇ, ਕਿੰਨਾ ਕੁ ਮਾਣ ਮਹਿਸੂਸ ਹੈ ਪਿੰਡ ਵਾਲਿਆਂ ਨੂੰ ਹੋ ਰਿਹਾ ਹੈ, ਪਿੰਡ ਵਾਸੀਆਂ ਨੂੰ?
ये सारे पिंड वाले आपको दिख सकते हैं कि इस तस्वीर के अंदर ये हमसे कितना खुश हो रहे हैं और ये बेचारे गले मिल रहे हैं, इस्तकबाल कर रहे हैं कि हमारे भाई हमारे लिए राशन लेकर के आए हैं। और मैं अपनी जानिब से और पूरे मलेरकोटला के वासियों की जानिब से, इसी तरह अपनी सूबा जमीयत और मरकज़ी जमीयत की जानिब से आपको, आप सबके साथ हम आपके गम में शरीक हैं, आपकी इस पीड़िती के अंदर हम भी शरीक हैं। जैसे आपको परेशानी हो रही है, हमें भी दिल से उसकी तकलीफ हो रही है। इसी चीज़ को मान को लेकर के हमारे तमाम भाई यहाँ पर खड़े हुए हैं।
ਦੇਖੋ, ਅਸੀਂ ਰੋਜ਼ ਦੇਖ ਰਹੇ ਹਾਂ ਜੀ ਸੋਸ਼ਲ ਮੀਡੀਆ ਤੇ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਏ ਨੇ, ਹੜ੍ਹਾਂ ਨਾਲ ਕਿਵੇਂ ਅੱਧਾ ਪੰਜਾਬ ਡੁੱਬਿਆ ਪਿਆ ਹੈ। ਦੇਖੋ, ਪਸ਼ੂਆਂ ਦਾ ਵੀ ਬੁਰਾ ਹਾਲ ਹੈ, ਲੋਕਾਂ ਦਾ ਵੀ, ਮੌਤਾਂ ਵੀ ਹੋਈਆਂ ਨੇ, ਫਸਲਾਂ ਵੀ ਤਬਾਹ ਹੋ ਗਈਆਂ। ਤਾਂ ਦੇਖੋ, ਹੁਣ ਜਦੋਂ ਇੰਨੀ ਬਰਬਾਦੀ ਤਬਾਹੀ ਹੋਈ ਹੈ ਤਾਂ ਹਰ ਇਨਸਾਨ ਦਾ ਜਿਹੜਾ ਮਨ ਹੈ ਪਸੀਜਿਆ ਗਿਆ। ਤਾਂ ਸਮਾਜ ਦੇ ਵਿੱਚ ਜਦੋਂ ਰਹਿਣਾ ਦੇਖੋ ਅਸੀਂ ਤਾਂ ਸਾਨੂੰ ਦੁੱਖ ਤਾਂ ਹੈ ਹੀ। ਤਾਂ ਅਸੀਂ ਵੀ ਦੁੱਖ ਵੰਡਾਉਣ ਆਏ ਹਾਂ ਆਪਦੇ ਭਾਈਆਂ ਦਾ। ਤੇ ਕੁਛ ਇੱਥੇ ਲੰਗਰ ਵੀ ਬਣਾ ਕੇ ਲੈ ਕੇ ਆਏ ਹਾਂ ਅਸੀਂ, ਦੇਗਾਂ ਲੈ ਕੇ ਆਏ ਹਾਂ ਨਮਕੀਨ ਚੌਲਾਂ ਦੀਆਂ, ਉਹ ਵੀ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਮਤਲਬ ਸਰਵ ਕੀਤੀਆਂ ਨੇ। ਤਾਂ ਕੁਛ ਰਾਸ਼ਨ ਵੀ ਲੈ ਕੇ ਆਏ ਹਾਂ। ਬਾਕੀ ਅਸੀਂ ਇੱਥੋਂ ਜਾਣਕਾਰੀ ਲੈਣ ਆਏ ਹਾਂ ਕਿ ਹੋਰ ਕਿਸ ਚੀਜ਼ ਦੀ ਲੋੜ ਹੈ। ਤਾਂ ਮਲੇਰਕੋਟਲੇ ਦੇ ਵਿੱਚ ਜਗ੍ਹਾ ਜਗ੍ਹਾ ਰਾਸ਼ਨ, ਰਾਹਤ ਸਮੱਗਰੀ ਇਕੱਠੀ ਕੀਤੀ ਜਾ ਰਹੀ ਹੈ। ਫਿਰ ਜਿਸ ਤਰ੍ਹਾਂ ਵੀ ਮਤਲਬ ਹੁਕਮ ਹੋਊਗਾ ਇੱਥੋਂ ਕਿ ਆਹ ਚੀਜ਼ਾਂ ਦੀ ਲੋੜ ਹੈ, ਤਾਂ ਫਿਰ ਉਸ ਤਰ੍ਹਾਂ ਅਸੀਂ ਭੇਜਾਂਗੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਲੋੜ ਹੋਏਗੀ।
ਅੱਛਾ ਸਰ, ਜੇ ਗੱਲ ਆਪਾਂ ਕਰੀਏ ਆਮ ਜਿਹੜਾ ਜਾਤੀਵਾਦ ਦੇ ਵਿੱਚ ਵੀ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ, ਤਾਂ ਅੱਜ ਭਾਈਚਾਰੇ ਨਾਲ ਖੜ ਕੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਦੇਖੋ, ਇਹ 'ਚ ਜਾਤੀਵਾਦ ਦਾ ਕੀ ਹੈ ਜੀ, ਇਹ ਹੁਣ ਕੁਦਰਤ ਦੀ ਕਰੋਪੀ ਮੰਨ ਲਓ ਇਹਨੂੰ, ਚਲੋ ਫਿਰ ਉਹਦੇ 'ਚ ਤਾਂ ਕੋਈ ਜਾਤ ਨਹੀਂ ਆਉਂਦੀ ਮੂਹਰੇ, ਸਾਰੇ ਲੋਕਾਂ ਦਾ ਨੁਕਸਾਨ ਹੋਇਆ ਹੈ। ਉਹਨੇ ਨਾ ਹਿੰਦੂ ਦੇਖਿਆ, ਨਾ ਮੁਸਲਮਾਨ ਦੇਖਿਆ, ਨਾ ਸਿੱਖ ਦੇਖਿਆ, ਨਾ ਈਸਾਈ। ਜਿਹਦੀ ਵੀ ਫਸਲ ਆ ਗਈ, ਜੋ ਵੀ ਬੰਦਾ ਵਿੱਚ ਆ ਗਿਆ, ਪਾਣੀ ਦੇ ਫੇਟ 'ਚ ਆ ਗਿਆ, ਕਿੰਨੇ ਲੋਕ ਮਰ ਗਏ, ਕਿੰਨੇ ਪਸ਼ੂ ਮਰ ਗਏ, ਫਸਲਾਂ ਮਰ ਗਈਆਂ। ਤਾਂ ਦੇਖੋ, ਇਹ ਜਾਤ ਪਾਤ ਦਾ ਕੋਈ ਮਾਮਲਾ ਨਹੀਂ, ਇਹ ਤਾਂ ਇਨਸਾਨੀਅਤ ਦਾ ਮਾਮਲਾ ਹੀ। ਦੇਖੋ, ਹਰ ਇਨਸਾਨ ਨੂੰ ਦੁੱਖ ਹੋਣਾ ਚਾਹੀਦਾ ਹੈ, ਹਰ ਨਾਲ ਖੜਨਾ ਚਾਹੀਦਾ ਹੈ।
ਅੱਛਾ ਸਰ, ਇੱਕ ਹੋਰ ਗੱਲ, ਜਾਂ ਗੱਲ ਕਰੀਏ ਲਹਿੰਦੇ ਪੰਜਾਬ ਦੀ, ਚੜ੍ਹਦੇ ਪੰਜਾਬ, ਦੋਨਾਂ ਦੇ ਵਿੱਚ ਵੀ ਕਈ ਵਾਰ ਬਹੁਤ ਕਈ ਕੁਰੀਤੀਆਂ ਦਿਖਾਈਆਂ ਜਾਂਦੀਆਂ ਜਾਂ ਕਈ ਲਫ਼ਜ਼ ਜਿਹੜੇ ਇਹੋ ਜਿਹੇ ਕੀਤੇ ਜਾਂਦੇ, ਉਹਦੇ ਬਾਰੇ ਕੀ ਤੁਹਾਡਾ ਕਹਿਣਾ ਹੈ?
ਦੇਖੋ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਕੋਈ ਫਰਕ ਨਹੀਂ ਹੈ। ਇਹਨਾਂ ਦੀ ਬੋਲੀ ਇੱਕ ਹੈ, ਰਹਿਣ ਸਹਿਣ, ਸੱਭਿਆਚਾਰ ਸਭ ਕੁਝ ਇੱਕ ਹੈ। ਇਹ ਨਾ ਕਿਸੇ ਨੇ ਮੰਗਿਆ ਇਹ ਪੰਜਾਬ, ਦੇਖੋ ਵੰਡ ਕਿਸੇ ਨੇ ਨਹੀਂ ਮੰਗੀ ਸੀ। ਲੋਕ ਆਰਾਮ ਨਾਲ ਰਹਿ ਰਹੇ ਤੇ ਬਹੁਤ ਵਧੀਆ ਰਹਿੰਦੇ ਸੀ ਲੋਕ, ਕੋਈ ਕੁੜੱਤਣ ਨਹੀਂ ਸੀ ਆਪਸ ਦੇ ਵਿੱਚ। ਇਹ ਤਾਂ ਸਿਆਸੀ ਇਹਨਾਂ ਨੇ ਜੋ ਵੰਡੀਆਂ ਪਾਈਆਂ ਨੇ, ਉਹਦੇ ਕਰਕੇ ਦੇਖੋ ਪੰਜਾਬ ਦਾ ਨੁਕਸਾਨ ਹੋਇਆ। ਦੇਸ਼ 1947 ਚ ਆਜ਼ਾਦ ਹੋਇਆ ਤੇ ਪੰਜਾਬ ਬਰਬਾਦ ਹੋਇਆ ਉਸ ਟਾਈਮ। ਪੰਜਾਬ ਨੂੰ ਦੱਸੋ ਵੰਡਤਾ, ਅੱਧਾ ਪੰਜਾਬ ਉੱਧਰ ਛੱਡਤਾ, ਅੱਧਾ ਇੱਧਰ ਛੱਡਤਾ, ਤਾਂ ਪੰਜਾਬ ਦੇ ਵੀ ਕਤਲੇਆਮ ਹੋ ਗਿਆ। ਉਹ ਵੀ ਸਾਰਾ ਸਿਆਸੀ ਮਤਲਬ ਜੋ ਉਹਨਾਂ ਦਾ ਪ੍ਰੋਗਰਾਮ ਤਾਂ ਕਿਸੇ ਦੀ ਕਿਸੇ ਨਾਲ ਪਹਿਲਾਂ ਤਾਂ ਕੋਈ ਦੁਸ਼ਮਣੀ ਸੀ, ਪਹਿਲਾਂ ਨਹੀਂ ਕਿਸੇ ਨੇ ਮਾਰਿਆ ਕਿਸੇ ਨੂੰ। ਇਹ ਸਭ ਸਿਆਸੀ ਹਥਕੰਡੇ ਥੇ। ਲੋਕ ਆਪਣੇ ਭੋਲੇ ਭਾਲੇ ਨੇ ਜੀ। ਦੇਖੋ, ਲਹਿੰਦੇ ਪੰਜਾਬ ਦੇ ਵੀ, ਚੜ੍ਹਦੇ ਪੰਜਾਬ ਦੇ ਵੀ, ਤੇ ਸਿੱਖ ਵੀ, ਮੁਸਲਮਾਨ ਵੀ, ਇਹਨਾਂ ਦੇ ਆਪਸ ਦੇ ਵਿੱਚ ਦਿਲਾਂ 'ਚ ਫਰਕ ਕੋਈ ਨਹੀਂ ਥਾ। ਪਰ ਭੋਲੇ ਭਾਲੇ ਲੋਕ ਨੇ, ਸਿਆਸੀ ਚਾਲਾਂ ਨੂੰ ਸਮਝ ਨਹੀਂ ਸਕੇ ਉਸ ਟਾਈਮ। ਨਾ ਉਸ ਟਾਈਮ ਕੋਈ ਕਮਿਊਨੀਕੇਸ਼ਨ ਦਾ ਸਾਧਨ ਥਾ। ਉਹਨਾਂ ਨੇ ਦੇਖਿਆ ਵੀ ਉਧਰ ਪਾਕਿਸਤਾਨ ਵਾਲੇ ਨੇ ਸਾਡੇ ਲੋਕਾਂ ਨੂੰ ਮਾਰਤਾ, ਅਸੀਂ ਉਹਨਾਂ ਦੇ ਨੂੰ ਮਾਰ ਦਿੰਦੇ ਹਾਂ। ਤਾਂ ਇਹ ਕਰਕੇ ਕਤਲੇਆਮ ਸ਼ੁਰੂ ਹੋ ਗਿਆ, ਲੱਖਾਂ ਲੋਕ ਮਾਰੇ ਗਏ ਉਸ ਟਾਈਮ। ਬਹੁਤ ਮਾੜਾ ਹੋਇਆ। ਦੇਖੋ, ਇਹ ਬਹੁਤ ਬੁਰੇ ਦਿਨਾਂ ਦੇ ਵਿੱਚ ਗਿਣਿਆ ਜਾਊਗਾ, ਪਰ ਲੋੜ ਕਿਸੇ ਨੂੰ ਨਹੀਂ ਸੀ ਇਹਦੀ, ਕਿਸੇ ਨੇ ਮੰਗਿਆ ਨਹੀਂ ਥਾ ਇਹ। ਤਾਂ ਹੁਣ ਵੀ ਕਿਸੇ ਦੇ ਦਿਲ 'ਚ ਕੋਈ ਕੁੜੱਤਣ ਨਹੀਂ ਹੈਗੀ। ਉਹ ਲੋਕ ਉਸੇ ਤਰ੍ਹਾਂ ਪਿਆਰ ਕਰਦੇ ਨੇ ਪੰਜਾਬ ਨੂੰ, ਚੜ੍ਹਦੇ ਪੰਜਾਬ ਨੂੰ, ਚੜ੍ਹਦੇ ਪੰਜਾਬ ਵਾਲੇ ਲਹਿੰਦੇ ਪੰਜਾਬ ਨੂੰ ਉਸੇ ਤਰ੍ਹਾਂ ਪਿਆਰ ਕਰਦੇ ਨੇ। ਹੁਣ ਇੱਥੇ ਪੰਜਾਬੀ ਕਾਨਫਰੰਸਾਂ ਹੁੰਦੀਆਂ ਨੇ, ਮਿਲਦੇ ਨੇ ਲੋਕ, ਕੋਈ ਇੱਦਾਂ ਦਾ ਕੋਈ ਫਰਕ ਨਹੀਂ ਹੈ। ਆਹ ਹੁਣ ਦੇਖ ਕੇ ਆਪਣੇ ਲਿਆ, ਹੁਣ ਬੰਨ੍ਹ ਟੁੱਟਿਆ ਸਭ ਮਿਲ ਕੇ ਬੰਨ੍ਹ ਲਾਇਆ ਜੀ ਸਾਰਿਆਂ ਨੇ।
ਇੰਡੀਆ ਤੇ ਪਾਕਿਸਤਾਨ ਦੇ ਲੋਕਾਂ ਨੇ ਮਿਲ ਕੇ ਬੰਨ੍ਹ ਲਾਏ ਨੇ, ਤਾਂ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਹੈ ਇਹਦੇ 'ਚ। ਇਹ ਦੇਖੋ, ਸਿਆਸੀ ਇੱਕ ਹੋ ਕੇ ਲਾਹਾ ਲੈਣ ਵਾਸਤੇ ਲੋਕਾਂ ਨੇ ਕਰਿਆ ਥਾ, ਚਲੋ ਉਹਦੇ ਨਾਲ ਵੰਡੀਆਂ ਪੈ ਗਈਆਂ ਜੀ, ਇਹ ਬਾਉਂਡਰੀ ਮਾਰਤੀ।